ਹੋ ਗੁਰੂ ਅਤੇ ਚੇਲਾ ਬਾਬਾ ਦੋਵੇਂ ਜਣੇ ਖੇਡਦੇ। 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 ਗੱਦੀਆਂ ਤੇ ਰਹਿੰਦੇ ਉਹ ਤਾਂ ਨਾਗ ਵਾਂਗੂ ਖੇਡਦੇ। ਗੱਦੀਆਂ ਦੇ ਉੱਤੇ ਬਾਬਾ ਨਾਗ ਵਾਂਗੂ ਖੇਡਦੇ।
ਕੋਈ ਮਾਈ ਨੇ ਕਣ ਪਾਇਆ ਹੋਵੇ, ਬਹੂ ਦਾ ਰੌਲਾ ਪੈ ਗਿਆ ਹੋਵੇ, ਉਹਦੇ ਵਾਸਤੇ ਪੁੱਛਣ ਵਾਸਤੇ ਆਏ ਹੋਣ। ਬਹੂ ਦਾ ਰੌਲਾ ਪੈ ਗਿਆ ਹੋਵੇ, ਉਹਦੇ ਵਾਸਤੇ ਪੁੱਛਣ ਵਾਸਤੇ ਆਏ ਹੋਣ।
ਕਿਹਦਾ ਭਾਈ ਬਹੂ ਦਾ ਰੌਲਾ ਪੈ ਗਿਆ
ਹੋਵੇ, ਉਹਦੇ ਵਾਸਤੇ ਪੁੱਛਣ ਵਾਸਤੇ ਆਏ ਹੋਣ।
ਬਹੂ ਦਾ ਰੌਲਾ ਪੈ ਗਿਆ ਹੋਵੇ ਭਾਈ, ਉਹਦੇ ਵਾਸਤੇ ਪੁੱਛਣ ਆਏ ਨੇ। ਜਿੰਨੇ ਮਰਜ਼ੀ ਆਇਆ ਕਰੋ, ਸਾਂਟੀ ਦਾ ਬਾਬਾ ਜੀ ਆਪੇ ਕਰ ਲੈਂਦੇ ਹੁੰਦੇ ਨੇ।
ਕਿੱਥੋਂ ਆਏ ਹੋ ਫਕਰਾ? ਲੁਧਿਆਣੇ ਤੋਂ। ਬਹੂ ਦਾ ਰੌਲਾ ਕਿਹਦਾ ਪੈ ਗਿਆ? ਤੁਹਾਡਾ ਹੀ ਪੈ ਗਿਆ? ਇਹਨਾਂ ਦੇ ਸਾਰਿਆਂ ਦੇ ਆ। ਚੱਲ ਫਕਰਾ ਦੇਖੀ।
ਹੋ ਲੰਮੀਆਂ ਜਟਾਂ ਵਾਲੇ ਸਾਧ ਭਈਆ ਉਤਰੇ।
ਇਹ ਕਿਸੇ ਦੇ ਘਰੇ ਜਾਂ ਰੀਨਾ ਹੋਵੇ ਜਾਂ ਰਾਣੀ ਹੋਵੇ, ਉਹਨਾਂ ਦੇ ਕਣ ਹੋਣ। ਰੀਨਾ ਹੋਵੇ ਜਾਂ ਰਾਣੀ ਕਹਿੰਦੇ ਹੁਣ ਉਹਨਾਂ ਦੇ ਕਣ ਹੋਣ। ਜਾਂ ਰੀਨਾ ਹੋਵੇ ਜਾਂ ਰਾਣੀ ਹੋਵੇ, ਉਹਨਾਂ ਦੇ ਕਣ ਹੋਣ। ਜਿਹਦਾ ਮਰਜ਼ੀ ਹੋਵੇ ਦੇਖ ਲਾਂਗੇ। ਕਿਹਦਾ ਨਾਂ ਹੈ ਮਾਤਾ? ਬਹੂ ਦਾ ਰੌਲਾ ਕਿਹਦਾ ਪੈ ਗਿਆ? ਚੱਲ ਫਕਰਾ ਦੇਖੀਏ।
ਹੋ ਲੰਮੀਆਂ ਜਟਾਂ ਵਾਲੇ ਸਾਧ ਭਈਆ ਉਤਰੇ।
ਕਿੱਥੋਂ ਆਏ ਹੋ ਮਾਤਾ? ਕਿੱਥੋਂ ਆਏ ਹੋ? ਹਾਂਜੀ, ਚੱਲ ਫਕਰਾ ਦੇਖੀਏ।
ਹੋ ਲੰਮੀਆਂ ਜਟਾਂ ਵਾਲੇ ਸਾਧ ਭਈਆ ਉਤਰੇ।
ਨੂੰਹ ਦਾ ਰੌਲਾ ਪੈ ਗਿਆ ਮਾਤਾ। ਹੈ ਜਿਹੜਾ ਤੁਹਾਡਾ ਮੁੰਡਾ ਨਾਨਕੇ ਰਹਿੰਦਾ ਸੀ, ਹੈ ਇੱਕ ਦੋ ਇੱਕ ਜ਼ਮੀਨ ਦਾ ਰੌਲਾ ਕਿਹਦਾ ਪੈ ਗਿਆ ਸੀ? ਉਹਦਾ ਹੀ ਰੌਲਾ ਪਿਆ ਹੋਇਆ। ਚੱਲ ਦੇਖੀਏ ਬਾਬਾ।
ਹੋ ਮਾਰਦੇ ਆ ਬਾਜਾਂ ਨੀ ਮੈਂ ਨੇਕ ਦਾਸ ਸਾਧ ਨੂੰ। ਮਾਰਦੇ ਆ ਬਾਜਾਂ ਨੀ ਮੈਂ ਨੇਕ ਦਾਸ ਸਾਧ ਨੂੰ। ਧੂਣੇ ਉੱਤੇ ਬੈਠ ਕੇ ਵਜਾਈ ਜਾਵੇ ਨਾਥ ਨੂੰ। ਧੂਣੇ ਉੱਤੇ ਬੈਠ ਕੇ ਵਜਾਈ ਜਾਵੇ ਨਾਥ ਨੂੰ।
ਮਾਤਾ ਨੈਣਾ ਦੇਵੀ ਦੀ ਸੁੱਖਨਾ ਕਿਹਨੇ ਸੁੱਖੀ ਤੀ? ਮਾਤਾ ਰਾਣੀ ਦੀ ਸੁੱਖਨਾ ਕਿਹਨੇ ਸੁੱਖੀ ਤੀ? ਮੰਮੀ ਟੇਕਦੀ ਸੀ, ਤੁਹਾਨੇ ਨਹੀਂ ਟੇਕਿਆ ਹੈਗਾ। ਮਾਤਾ ਰਾਣੀ ਦੀ ਕਰੋਪੀ ਹੋਈ ਹੋਈ ਹੈ। ਤੁਹਾਡੀ ਮਾਤਾ ਮੰਨਤਾ ਕਰਦੀ ਸੀ, ਮਾਤਾ ਮੰਨਦੀ ਸੀ, ਤੁਹਾਨੇ ਮੰਨਣਾ ਛੱਡਤਾ ਅੱਗੇ। ਤੁਸੀਂ ਨਹੀਂ ਮੰਨਦੇ ਹੁਣ। ਮੰਮੀ ਮੱਥਾ ਟੇਕਦੀ ਹੁੰਦੀ ਸੀ। ਚੱਲ ਕਰਾਈਏ ਬਾਬਾ।
ਹੋ ਤੇਰੇ ਲੱਗਦੇ ਬੋਲ ਪਿਆਰੇ ਸਾਧ ਭਈਆ ਉਤਰੇ।
ਆਓ ਤਰੇ।
ਜੇ ਕਿਰਪਾ ਹੀ ਹੋ ਜੇ ਮਾਤਾ, ਮਾਤਾ ਰਾਣੀ ਦਾ ਮੱਥਾ ਟੇਕ ਲੋਗੇ? ਜਾ ਕੇ ਨਾਰੀਅਲ ਚੁੰਨੀ ਸ਼ਿੰਗਾਰ ਚੱਕ ਕੇ ਰੱਖ ਦੀਂ, ਕਹਿ ਮਾਤਾ ਤੇਰਾ ਮੱਥਾ ਟੇਕਾਂਗੇ, ਸਾਰੇ ਕੰਮ ਲੋਟ ਕਰ ਦੇ, ਕਿਰਪਾ ਹੋ ਜੂਗੀ ਮਾਤਾ। ਨਾਰੀਅਲ ਚੁੰਨੀ ਸ਼ਿੰਗਾਰ ਚੱਕ ਕੇ ਰੱਖ ਦੀ। ਆ ਚੱਕ ਕੇ ਰੱਖ ਦੇ ਮਾਤਾ, ਕਿਰਪਾ ਹੋ ਜੂਗੀ। ਟੇਕ ਮੱਥਾ। ਲਿਆ ਬਾਬਾ ਅਗਲਾ ਚੱਕ ਕੇ ਦੇਖੀਏ।